ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਜੋ ਤੁਹਾਨੂੰ ਲੈ ਚੱਲਦੇ ਹਾਂ ਸੰਨ ਉੱਨੀ ਸੌ ਸੱਤਰ ਦੇ ਵਿੱਚ। ਓਹੋ, ਹੁਣ ਤੁਸੀਂ ਸੋਚੋਗੇ ਵੀ ਇਸ ਬੰਦੇ ਦੇ ਕੁੱਟ ਕਿਉਂ ਪੈ ਰਹੀ ਹੈ। ਆਜੋ ਫਿਰ ਕਹਾਣੀ ਦੀ ਕਰਦੇ ਹਾਂ ਸ਼ੁਰੂਆਤ ਸ਼ੁਰੂ ਤੋਂ। ਇਹ ਹੈ ਤਾਰਾ ਅਮਲੀ, ਇਸ ਕਹਾਣੀ ਦਾ ਮੁੱਖ ਪਾਤਰ। ਇਸ ਦਾ ਕੁਝ ਮਾੜੇ ਐਬਾਂ ਕਰਕੇ ਵਿਆਹ ਨਹੀਂ ਹੁੰਦਾ। ਅੱਗੇ ਚੱਲ ਕੇ ਆਪਾਂ ਦੇਖਾਂਗੇ ਵੀ ਇਸ ਦੇ ਕਿਹੜੇ ਕਿਹੜੇ ਮਾੜੇ ਐਬ ਹੈ ਤੇ ਕਾਹਤੋਂ ਇਸ ਦਾ ਵਿਆਹ ਨਹੀਂ ਹੁੰਦਾ ਤੇ ਲਾਸਟ ਤੇ ਵਿਆਹ ਇਹਦਾ ਹੋਊਗਾ ਵੀ ਕਿ ਨਹੀਂ। ਆਜੋ ਲੈ ਚੱਲਦੇ ਹਾਂ ਤੁਹਾਨੂੰ ਕਹਾਣੀ ਵੱਲ।
ਸਤਿ ਸ੍ਰੀ ਅਕਾਲ ਭਰਜਾਈ।
ਜਾ ਵੇ ਅਮਲੀਆ।
ਕਰਾ ਦੇ ਭਾਬੀ ਫਿਰਦੇ ਤੇ ਔਰ ਕੁਵਾਰੇ ਨੂੰ।
ਹੋਰ ਨੱਚ ਤੇਰਾ ਡੋਲਾ ਤੋੜਦਾ, ਵੱਡਾ ਅਮਲੀ ਪਿਆ ਰਹਿੰਦਾ ਥੱਲੇ ਨਸ਼ਾ ਖਾ ਕੇ।
ਆਉਂਦੀ ਤਾਈ, ਤਾਈ ਨਾਲ ਵੀ ਲੈਨੇ ਆ ਨਜ਼ਾਰਾ ਅੱਜ। ਸਤਿ ਸ੍ਰੀ ਅਕਾਲ ਤਾਈ, ਪੈਰੀ ਪੈਣਾ। ਸਤਿ ਸ੍ਰੀ ਅਕਾਲ ਪੁੱਤ। ਤੇ ਛੋਟੇ ਮੁੰਡੇ ਦੇ ਲੱਛਣ ਠੀਕ ਨਹੀਂ ਲੱਗਦੇ।
ਸਾਡੇ ਵਾਲੇ ਦਾ ਤਾਂ ਬਾਅਦ ਚ ਦੇਖੂੰ, ਪਹਿਲਾਂ ਤੇਰੇ ਦੇਖਾਂ।
ਬੰਦਾ
ਬਾਈ ਫਿਰ ਤਾਂ ਨਹੀਂ ਸਰਦਾ, ਕੋਈ ਕਰਨਾ ਪੈਣਾ ਨਜਾਇਜ਼ ਕੰਮ।
ਕਰਦੇ ਸ਼ੇਰਾ ਹੀਲਾ ਆ ਪੀ ਗਿਆ ਅੱਜ।
ਉਹ ਕਰਤਾਰ ਵਾਲੇ ਦੇ ਦੋ ਕਿੱਲੇ ਖਾਲੀ ਪਏ ਹੈਗੇ ਨਾ ਉਹਦੇ ਕੋਲ ਕੋਈ ਹੈ।
ਪਾਸ਼ ਕਿੱਧਰ ਤੁਰੇ ਆਉਂਦੇ ਆ ਅਮਲੀਆਂ ਕੰਨੀ?
ਉਹ ਕਿੱਦਾਂ ਅਮਲੀਆ?
ਉਹ ਠੀਕ ਹੈ, ਤੁਸੀਂ ਸੁਣਾਓ ਅੱਜ ਕਿੱਧਰ ਮੋਰਚੇ ਸੰਭਾਲਦੇ ਫਿਰਦੇ ਆ?
ਉਹ ਲੈ ਚੱਲੀਏ ਫਿਰ ਕਬਜ਼ੇ ਤੇ।
ਅਮਲੀ ਨਹੀਂ ਜਾਂਦਾ ਕਬਜ਼ੇ ਤੇ, ਸਾਡਾ ਸਮਾਨ ਏਦਾਂ ਹੀ ਨਹੀਂ ਮੁੱਕਦਾ।
ਉਹ ਕਰਦੇ ਆ ਤੇਰੀ ਰਾਤ ਅੱਜ ਰੰਗੀਲੀ ਸ਼ੇਰਾ।
ਹਾਂ।
ਖਰਾ ਮਾਲ ਆਇਆ ਅੱਜ ਯਾਰਾਂ ਕੋਲੇ। ਹੋਰ ਹੋਰ।
ਮੇਰਾ ਅੰਦਰਲਾ ਬਦਮਾਸ਼ ਜਾਗ ਗਿਆ, ਮੈਂ ਤਾਂ ਕਬਜ਼ੇ ਤੇ ਹੁਣੇ।
ਆਮੇ ਭੁੰਡਾਂ ਵਾਲੇ ਦੀ ਸੂਹ ਲੱਗੇ ਸ਼ੇਰਾ।
ਚੱਲੋ ਲੋ, ਅੱਜ ਇਸ ਨੂੰ ਮੈਂ ਵੇਖੂੰਗਾ ਓਏ, ਤੁਸੀਂ ਇੱਥੇ ਖੜੋ। ਅਸ਼ੀਰਵਾਦ ਦੇ ਉਸਤਾਦਾ। ਓਏ ਬੈਲੀਆ, ਤੇਰੀ ਜ਼ਮੀਨ ਦਾ ਕਬਜ਼ਾ ਲੈਣ ਆਇਆ ਓਏ। ਮੈਂ ਤਾਂ ਜਿੱਥੇ ਥੁੱਕਾਂ ਮਰਲਾ ਥਾਂ ਗਿੱਲਾ ਕਰ ਦੇਵਾਂ। ਤੂੰ ਤਾਂ ਚੀਜ਼ ਕੀ ਓਏ ਮੇਰੇ ਸਾਹਮਣੇ।
ਫੜ ਜਾ ਅਮਲੀਆ, ਮੈਂ ਤੇ ਨਾ ਤੈਨੂੰ ਭੈਣ ਚੋਦਾ।
ਓਏ।
ਚਲੋ ਬਾਈ, ਕਬਜ਼ਾ ਤਾਂ ਲੈ ਲਿਆ ਹੁਣ ਆਪਾਂ।
ਆਮਲੀ ਨੂੰ ਕੀ ਹੋਇਆ ਪਿਆ, ਦੱਸੋ ਅੱਜ।
ਚਲੋ ਦੇਖਦੇ ਆਂ ਇਹਨੂੰ ਕੀ ਹੋਇਆ।
ਓਏ ਅਮਲੀਆ,
ਉੱਠ ਪਾ ਓਏ, ਉੱਠ ਪਾ।
ਕੀ ਹੋ ਗਿਆ?
ਉਹ ਲੈ ਲਿਆ ਕਬਜ਼ਾ ਆਪਾਂ। ਬੱਲੇ, ਮੈਂ ਮੈਂ ਤਾਂ ਇਹ ਲੈਣਾ ਹੁੰਦਾ ਕਬਜ਼ਾ। ਚਲੋ
ਵਧੀਆ।
ਚੱਲ ਆ ਜਾ।
ਆਪਾਂ, ਮੇਰਾ ਡੰਡਾ ਚੱਕ ਲੈ, ਮੇਰਾ ਮੇਰਾ ਮਾਲ ਪ੍ਰਬੰਧ ਹੈਗਾ ਪੂਰਾ।
ਆ ਜਾ।
ਆ ਬੋਲੇ, ਇਸ ਤੋਂ ਕਬਜ਼ਾ ਲੈਣਾ ਆਪਾਂ।
ਉਹ ਤੇਰਾ ਵੀ ਅੱਜ ਰੰਗੀਲਾ ਪੈਗ ਪਾ ਦਿੰਨੇ ਆ ਅਮਲੀਆ।
ਵੈਸੇ ਗੱਲ ਬਣੀ ਨੀ ਜਿਹੜੀ ਤੂੰ ਆਖੀ ਸੀ ਮੈਨੂੰ।
ਉਹ ਸੇਠ ਕਰਦੇ ਫਿਰ ਅੱਜ ਦੇ ਲਈ।
ਆ ਜਾ ਮੁੰਨੀ।
ਉਹ ਰੇਸ਼ਮੀ ਰੁਮਾਲ ਕੁੜੀ ਛੱਡ ਦਾ ਕੇ ਦੇਣਾ, ਭਾਈ ਰੇਸ਼ਮੀ ਰੁਮਾਲ ਕੁੜੀ ਛੱਡ ਦਾ ਕੇ ਦੇਣਾ, ਮਗਰ ਫਿਰਾਂ ਮਰ ਚੀਰਦਾ ਨੀ ਮੁੰਡਾ ਗੁੱਤ ਤੇ ਪਟੋਲਿਆ, ਤੇਰਾ ਨੌਲਖ ਵਾਰੀ ਫਿਰਦਾ ਨੀ ਮੁੰਡਾ ਗੁੱਤ ਤੇ ਪਟੋਲਿਆ।
ਸਾਡੀ ਸਾਰੇ ਪਿੰਡ 'ਚ ਤੂੰ ਬਦਨਾਮੀ ਕਰਾਤੀ ਹੈਂ। ਚੱਲ ਘਰੇ ਤੂੰ, ਚੱਲ ਘਰੇ।
ਹਾਂਜੀ, ਇਹ ਹੈ ਤਾਰੇ ਅਮਲੀ ਦਾ ਪਿਓ ਯਾਨੀ ਜੋਰਾਵਰ ਸਿੰਘ ਜੈਲਦਾਰ, ਜਿਹੜਾ ਆਪਦੇ ਸਮੇਂ ਦਾ ਪੂਰਾ ਤਕੜਾ ਬਦਮਾਸ਼ ਰਿਹਾ ਹੈ। ਚਲੋ ਕਰਦੇ ਹਾਂ ਅੱਗੇ ਕਹਾਣੀ ਸ਼ੁਰੂ ਫਿਰ।
ਤੇਰੇ ਕਰਕੇ ਸਾਰਾ ਪਿੰਡ ਸਾਡੇ ਕੋਈ ਰਿਸ਼ਤਾ ਨਹੀਂ ਦਿੰਦਾ। ਕੀ ਹੋ ਗਿਆ ਤੁਹਾਡੇ ਬਾਪੂ? ਇਹ ਸਾਰੇ ਪਿੰਡ 'ਚ ਆਪਣੀ ਬਦਨਾਮੀ ਕਰੀ ਜਾਂਦਾ, ਪੀ ਕੇ ਦੋ ਘੁੱਟ ਦਾਰੂ ਐਵੇਂ ਲੜਾਈਆਂ ਮੁੱਲ ਲਈ ਜਾਂਦਾ ਤੇ ਰੰਨਾਂ ਨਾਲ ਵਿੱਚ ਘੁੰਮਦਾ।
ਬਾਪੂ ਥੋੜਾ ਜਿਹਾ ਥੱਲੇ ਹੀ ਨਹੀਂ ਭਾਈ।
ਕੁੱਤਿਆ, ਤੂੰ ਮੇਰੀ ਮਿੱਟੀ ਪਲੀਤ ਕਰਾ ਛੱਡੀ ਆ। ਮੈਨੂੰ ਬਹਿ ਕੀ ਜਾ, ਇਹਨੇ ਮਿੱਟੀ ਪਲਾਤੀ ਕਰਾਤੀ ਨੇ ਮੇਰੀ ਸਾਰੇ ਪਿੰਡ ਦੇ ਵਿੱਚ।
ਬਾਪੂ ਰੁਕ ਜਾ ਯਾਰ ਬਾਪੂ।
ਵੱਡਾ ਬਦਮਾਸ਼ ਬਣਿਆ ਫਿਰਦਾ, ਮੇਰੀ ਸਾਰੇ ਪਿੰਡ 'ਚ ਮਿੱਟੀ ਪਲੀਤ ਕਰਾਤੀ ਆ ਕਰ ਕਰ ਨਸ਼ੇ ਨੇ।
ਬਾਪੂ ਬਾਪੂ ਮੇਰੇ ਡਾਕ ਨਾ ਚਲਾ ਦੀ ਓਏ। ਚੁੱਪ ਕਰ।
ਕੰਮ ਤੁਹਾਡੇ ਤੇ ਚਾਲੂ ਹੋਇਆ ਕੀ? ਸਾਡੇ ਚਾਲੂ ਹੋਇਆ? ਦੱਸ ਇਹਨੇ ਕੀ ਰੱਖੀ ਆ ਮੇਰੀ ਵਕਤ ਆਪਣੇ ਨੂੰ ਅੱਗ ਰੋਲਤੀ ਇਹਨੇ ਮੇਰੀ ਪਿੰਡ ਦੇ ਵਿੱਚ ਸਾਰੇ 'ਚ।
ਆ ਯਾਰ ਬਾਪੂ ਯਾਰ ਮੈਂ ਸ਼ਰਤ ਯਾਰ ਗੱਲ ਨਹੀਂ ਕਰੀ। ਆ ਚੱਕ ਯਾਰ ਨਸ਼ਾ।
ਹਾਂ, ਲੋਕੀ ਕੁੰਡੇ ਬੰਦ ਕਰ ਜਾਂਦੇ ਚੁੱਪ ਕਰ ਜਾ, ਚੁੱਪ।
ਬੜਾ ਸੁਣ ਕੇ ਆਪਣੇ ਨੂੰ ਭੁੱਲ ਗਿਆ ਵੀਰਾ, ਅੱਜ ਇਹ ਨਦਾਨ ਕਦੇ ਬਣ ਜੂ ਹੀਰਾ। ਵਕਤ ਆਪਣੇ ਨੂੰ ਭੁੱਲ ਗਿਆ ਵੀਰਾ, ਅੱਜ ਇਹ ਨਦਾਨ ਕਦੇ ਬਣ ਜੂ ਹੀਰਾ। ਗੱਲਾਂ ਨੂੰ ਐਵੇਂ ਭੁੱਲ ਜਾਈਏ ਨਾ, ਸਮੇਂ ਸਮੇਂ ਦੀ ਗੱਲ ਸੱਜਣਾ ਦਿਲੋਂ ਭੁਲਾਈਏ ਨਾ। ਅੱਜ ਤੂੰ ਰੋਹ ਮਾਰਦਾ, ਕੰਮ ਤਾਂ ਤੁਹਾਡੇ ਤੋਂ ਚਾਲੂ ਹੋਇਆ ਸਾਰਾ।
ਚਾਲੂ ਹੋਏ ਨੇ ਸਾਰੇ।
ਸਾਰਾ ਪਿੰਡ ਡਰਦਾ। ਬੈਠ ਜਾ ਤੂੰ, ਬੈਠ ਜਾ। ਮੇਰੇ ਭਤੀਜੇ ਨੂੰ ਕੁਛ ਕਹਿ ਤਾਂ ਹਿਸਾਬ ਲਾ ਲਈ ਤੂੰ ਆਪਣਾ।
ਤੇਰੇ ਕਰ ਤੇਰੇ ਕਰਕੇ ਸਿਰੇ ਚੜਾ ਰੱਖਿਆ ਨੂੰ ਮੈਂ ਭਰਾ ਮੇਰੇ ਛੋਟਾ, ਤੇਰੇ ਕਰਕੇ ਚੁੱਪ ਕਰ ਜਾਂਦਾ ਮੈਂ।
ਚੁੱਪ ਕੀ ਕਰ ਦੇਣਾ, ਵਿਗਾੜਿਆ ਤਾਂ ਤੂੰ।
ਅਮਲੀ ਬਣ ਗਿਆ, ਅਮਲੀ ਸਿਰੇ ਦਾ ਇਹ।
ਗੋਲੀ ਮੇਰਾ
ਘਰ ਤੋਂ ਕੰਮ ਚਾਲੂ ਹੋਇਆ ਘਰ।
ਹੌਲੀ ਵੀ ਬੋਲ।
ਬਾਪੂ ਮੇਰਾ ਵਿਆਹ ਕਿਉਂ ਨਹੀਂ ਕਰ ਦਿੰਦਾ ਓਏ ਤੂੰ?
ਤੇਰੇ ਕਰਕੇ ਮੇਰਾ ਵਿਆਹ ਨਹੀਂ ਹੋ ਰਿਹਾ। ਤੇਰਾ ਤਾਂ ਹੋ ਕਿੱਥੋਂ ਜਾਣਾ ਅਮਲੀਆ?
ਤੇਰੇ ਲੱਛਣ ਮਾੜੇ ਆ, ਤੇਰੇ ਲੱਛਣਾਂ ਕਰਕੇ ਤਾਂ ਵੱਡਾ ਬੈਠਾ ਅਜੇ।
ਮੇਰਾ ਵਿਆਹ ਤਾਂ ਦੇ, ਮੇਰਾ ਵਿਆਹ ਤਾਂ ਦੇ।
ਤੈਨੂੰ ਤਾਂ ਕੋਈ ਪਿੰਡ ਦੀ ਗਲੀ ਨੀ ਟੱਪਣ ਦੇਵੇ, ਤੂੰ ਕੁੜੀ ਭਾਲਦਾ ਹੈ।
ਮੇਰਾ ਵਿਆਹ ਕਰੋ ਏ ਮੇਰਾ, ਮੈਂ ਵਿਆਹ ਕਰਾਉਣਾ, ਵਿਆਹ, ਮੈਂ ਵਿਆਹ।
ਕਰੂ ਵਿਆਹ ਤੇਰਾ।
ਸਤਿ ਸ੍ਰੀ ਅਕਾਲ ਦਰਿਆ ਜੀ।
ਸਤਿ ਸ੍ਰੀ ਅਕਾਲ। ਹੋਰ ਬਈ ਕੁਕਰਾਂ ਦਾ ਕੀ ਹਾਲ ਆ?
ਠੀਕ ਹੈ ਜੀ, ਕਿਵੇਂ ਤੁਹਾਡੇ?
ਕਿਵੇਂ ਆਣਾ?
ਰੌਲਾ ਜਿਹਾ ਪਾ ਰੱਖਿਆ ਜੀ। ਰੌਲਾ ਕਾਹਦਾ ਯਾਰ, ਅਮਲੀ ਬੰਦੇ ਨੇ ਤੰਗ ਕਰ ਰੱਖਿਆ, ਨਸ਼ੇੜੀ ਬਣਿਆ ਖੜਾ ਸਿਰੇ ਦਾ, ਰੋਜ਼ ਲਾਂਭਾ ਲੈ ਕੇ ਆ ਜਾਂਦਾ। ਓਏ ਤੂੰ ਯਾਰ ਪਿੰਡਾਂ ਪੁੰਡਾਂ ਜਾਂਦਾ ਰਹਿਣਾ, ਮੁੰਡੇ ਦਾ ਕੋਈ ਰਿਸ਼ਤਾ ਹੀ ਕਰਾ ਦੇ ਆਪਣੇ ਦਾ ਯਾਰ।
ਓਏ ਲੰਗੜਿਆ, ਮੈਨੂੰ ਰਿਸ਼ਤਾ ਕਰਾ ਦੇ ਓਏ।
ਸਰਦਾਰ ਜੀ, ਮੇਰੇ ਤੋਂ ਤਾਂ ਨਹੀਂ ਹੋਣਾ ਇਹਦਾ ਰਿਸ਼ਤਾ, ਚੱਲ ਤਾਂ ਚੱਲੀਏ।
ਜਾ ਓਏ ਲੰਗੜਿਆ ਜਾ।
ਬਾਪੂ, ਆਪਾਂ ਨੂੰ ਰਿਸ਼ਤਾ ਕਰਾਉਣਾ ਯਾਰ।
सरदार जी, मेरे कन्ने है एक नंबर ਵਿਚੋਲੇ का, बहुत टॉप के रिश्ते करावा है, दूंगा।
ਦੇਖ।
लगाओ।
ਹੈਲੋ, ਉਹ ਜੈਲਦਾਰ ਜੋਰਾਵਰ ਸਿੰਘ ਬੋਲਦਾ। ਵਿਚੋਲਾ ਸਾਹਿਬ, ਇੱਕ ਵਾਰੀ ਆਪਣੇ ਪਿੰਡ ਆਇਓ ਘਰੇ, ਮੁੰਡੇ ਨੂੰ ਰਿਸ਼ਤਾ ਕਰਾਉਣਾ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਯਾਰ ਇੱਥੇ ਜੈਲਦਾਰਾਂ ਦਾ ਘਰ ਕਿਹੜਾ ਯਾਰ?
ਕਿਵੇਂ ਸੀ ਬਾਈ?
ਮੈਂ ਸੁਣਿਆ ਵੀ ਉਹਨਾਂ ਦਾ ਪਿਓ ਵੀ ਵੈਲੀ ਸੀਗਾ ਜੈਲਦਾਰ ਆਪ ਹੈ, ਤੇ ਮੁੰਡਾ ਵੀ ਵੀ ਅਮਲੀ ਜੈ। ਆਪਾਂ ਨੂੰ ਕੀ, ਆਪਾਂ ਚੱਲ ਕੜਾ ਪਵਾ ਲਾਂਗੇ, ਦੁਨੀਆ ਤਾਂ ਕਹਿੰਦੀ ਆ। ਸਤਿ ਸ੍ਰੀ ਅਕਾਲ ਜੈਲਦਾਰ ਸਾਹਿਬ।
ਵਾਹ, ਵਿਚੋਲਾ ਆ ਗਿਆ। ਉਹ ਕਿਵੇਂ ਵਿਚੋਲਿਆ?
ਠੀਕ ਹੈ, ਤੂੰ ਸੁਣਾ ਮੁੰਡਿਆ।
ਹੋਰ ਸੁਣਾਓ ਜੀ। ਅੱਜ ਭਾਈ ਗਿਆ ਮੇਲੇ ਨੂੰ, ਤਾਂ ਹੀ ਉਹਨਾਂ ਦਾ ਖੁੰਡਾ ਮੇਰੇ ਕੋਲੇ ਅੱਜ।
ਭਾਈਆਂ ਮੈਂ ਦੇਖਦਾ ਸੀ ਜੈਲਦਾਰ ਸਾਹਿਬ ਦਿਖਦਾ ਹੀ ਨਹੀਂ ਕਿਤੇ ਅੱਜ।
ਉਹ ਮੇਲੇ ਨੂੰ ਗਏ ਜੀ।
ਅੱਛਾ ਜੀ।
ਆ ਭਤੀਜੇ ਨੂੰ ਆਪਣੇ ਨੂੰ ਰਿਸ਼ਤਾ ਕਰਾਉਣਾ, ਹੀਰੇ ਵਰਗਾ ਮੁੰਡਾ।
ਮੁੰਡਾ ਤਾਂ ਹੀਰੇ ਵਰਗਾ ਹੈ ਤੇ ਲੋਕਾਂ ਦੇ ਕਹਿਣ ਸੁਣੇ ਚ ਆ ਰਿਹਾ ਹੈ ਕਿ ਮੁੰਡਾ ਨਸ਼ਾ ਪੱਤਾ ਕਰਦਾ, ਤੇ ਇਹਦਾ ਮਨ ਨੂੰ ਟਿਕਾਓ ਤੁਸੀਂ ਜੇ ਕਰਦਾ ਵੀ।
ਕਿਹੜਾ ਸਾਲਾ ਕਹਿੰਦਾ?
ਜੇ ਮਨ ਟਿਕਣ ਦੀਆਂ ਗੱਲਾਂ ਐ, ਜੇ ਮਨ ਟਿਕ ਜਾਂਦਾ ਤੇ ਲੋਕਾਂ ਦੇ ਹੱਥ 'ਚ ਹੋ ਜਾਂਦਾ ਜੇ ਮਿੱਤਰਾ, ਤੇ ਰੱਬ ਵੀ ਵਿਕ ਜਾਂਦਾ। ਤੂੰ ਕਿਹੜੀਆਂ ਲੋਕਾਂ ਮਗਰ ਚੱਲ ਕੇ ਨਹੀਂ ਰਿਸ਼ਤੇ ਸਿਰੇ ਚੜ੍ਹਦੇ।
ਬਾਕੀ ਲੋਕੀ ਤਾਂ ਕਹਿੰਦੇ ਹੁੰਦੇ ਜੀ, ਆਪਾਂ ਗੱਲ ਤੇਰੀ ਠੀਕ ਹੈ।
ਹਾਂ, ਸਾਡਾ ਖੂਨ ਹੈ ਸਾਡਾ ਭਤੀਜਾ, ਤੂੰ ਰਿਸ਼ਤਾ ਸਿਰੇ ਚੜਾ। ਕੜੇ ਦੀ ਕਿਹੜੀ ਗੱਲ ਹੈ?
ਰਿਸ਼ਤਾ ਤਾਂ ਸਿਰੇ ਚੜਾਵਾਂਗੇ ਆਪਾਂ, ਕੜਾ ਲਵਾਂਗੇ ਜੀ ਕੜਾ।
ਕੜੇ ਦੀ ਕੋਈ ਗੱਲ ਨਹੀਂ, ਕੜੇ ਭਲਾ ਦੋ ਦੋ ਲੈ ਲਈ ਕੜੇ ਭਲਾ, ਪਰ ਰਿਸ਼ਤਾ ਸਿਰੇ ਚੜਾ ਦੇ ਮੇਰੇ ਭਤੀਜੇ ਨੂੰ।
ਕੜਾ ਸੱਤ ਤੋਲਿਆਂ ਦਾ ਲਓ। ਰਿਸ਼ਤਾ ਫਿਰ ਹੋ ਗਿਆ ਸਮਝ ਲਓ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਜੇ ਲੋਕਾਂ ਦੇ ਹੱਥ 'ਚ ਹੁੰਦਾ ਤਾਂ ਰੱਬ ਵੀ ਵਿਕ ਜਾਂਦਾ।
ਆਪਣੇ ਪਿੰਡ ਤੋਂ ਛੇ ਮੀਲ ਦੂਰ ਪਿੰਡ
ਹਾਂਜੀ
ਬਚਿੱਤਰ ਸਿੰਘ ਦੀ ਕੁੜੀ ਹੈ। ਸਰ ਐ ਦੱਸੋ ਵੀ ਜੈਲਦਾਰ ਸਾਹਿਬ ਹੈ ਨਹੀਂ, ਉਹਨਾਂ ਨੂੰ ਉਡੀਕਣਾ ਕਿ ਕੁੜੀ ਫਿਰ ਕੱਲ ਨੂੰ ਹੀ ਦਿਖਾ ਦਈਏ ਆਪਾਂ?
ਹਾਂਜੀ,
ਹੈ
ਕੱਲ ਨੂੰ ਵੇਖਾਂ, ਕੱਲ ਨੂੰ ਚਾਚਾ ਸਿਆ।
ਤੂੰ ਕਾਹਲਾ ਨਾ ਪੈ, ਤੈਨੂੰ ਹਜੇ ਨਹੀਂ ਦਿਖਾਉਣੀ
ਹੋਰ ਤੋਂ ਕੀ ਕਰਾਉਣਾ ਤਾਂ ਸੌਖਾ ਹੀ ਹੋਊਗਾ।
ਹੈ ਜੀ।
ਨਹੀਂ ਜੀ, ਕਰਾ ਦਿਓ, ਚੰਗੇ ਕੰਮ 'ਚ ਕਾਹਦੀ ਦੇਰੀ।
ਇਹ ਤਾਂ ਹੈ। ਚਲੋ ਫਿਰ ਠੀਕ ਹੈ, ਮੈਂ ਕਰਦਾ ਬਚਿੱਤਰ ਸਿੰਘ ਨਾਲ ਗੱਲ ਜਾ ਕੇ।
ਹਾਂ ਹਾਂ, ਕਰ ਕੜਾ ਪੱਕਾ ਤੇਰਾ ਸੱਤ ਤੋਲਿਆਂ ਦਾ।
ਕੜਾ ਤਾਂ ਪੱਕਾ। ਮੈਨੂੰ ਤੁਹਾਡੇ ਘਰ ਦੀ ਇੱਕ ਗੱਲ ਨਹੀਂ ਚੰਗੀ ਲੱਗੀ।
ਕੀ ਜੀ?
ਕੀ? ਨਾ ਕੋਈ ਚਾਹ ਨਾ ਕੋਈ ਪਾਣੀ, ਵਿਚੋਲਾ ਆ ਕੇ ਬੈਠੇ।
ਓਏ ਕੌੜਾ ਪਾਣੀ ਪਿਆਵਾਂਗੇ, ਕੌੜਾ ਪਾਣੀ।
ਤੂੰ ਪਿਆ ਦੇਂਗੇ ਤੂੰ ਤੈਨੂੰ। ਲੈ ਫਿਰ ਕਰਦਾ ਨਾ ਬਚਿੱਤਰ ਸਿੰਘ ਨਾਲ ਗੱਲ, ਕੜਾ ਪੱਕਾ ਰੱਖੀ ਤੂੰ।
ਹਾਂ ਚੱਲ, ਪੱਕਾ ਕੜਾ ਪੱਕਾ,
ਪੱਕਾ ਪੱਕਾ।
ਠੀਕ ਹੈ ਸਰਦਾਰ ਸਾਹਿਬ।
ਪੱਥਰ ਦੇ ਲੀਕ ਆ ਲੀਕ।